ਲਾਇਬ੍ਰੇਰੀ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ ਕਿਸੇ ਵੀ ਸਰਕਾਰ ਦੇ ਵੱਲੋਂ, ਅੱਜ ਇਸ ਦਾ ਉਦਘਾਟਨ ਕੀਤਾ ਗਿਆ, ਕਿਵੇਂ ਦੇਖਦੇ ਹੋ?
ਦੇਖੋ ਜੀ, ਅੱਜ ਤੁਹਾਨੂੰ ਸਾਨੂੰ ਪਤਾ ਵੀ ਇੱਕ ਲੰਬੇ ਟਾਈਮ ਤੋਂ ਲਾਇਬ੍ਰੇਰੀ ਜੋ ਵੀ ਪਈ ਸੀ ਸਾਡੇ ਮੁਰੀ ਆ ਉਹ, ਤੇ ਉਹ ਤੁਹਾਨੂੰ ਪਤਾ ਹੀ ਹੈ ਸਾਡੇ ਬਹੁਤ ਵੱਡੇ ਕਹਾਣੀਕਾਰ ਸੁਰਜੀਤ ਉਹਨਾਂ ਦੀ ਯਾਦ ਨੂੰ ਸਮਰਪਿਤ
ਹਾਂਜੀ। ਹਾਂਜੀ।
ਲਾਇਬ੍ਰੇਰੀ ਕੀਤੀ ਹੈ ਜਿਹੜੀ ਨਗਰ ਕੌਂਸਲ ਨੇ, ਤੇ ਉਹਦਾ ਅੱਜ ਉਦਘਾਟਨ ਸੀਗਾ।
ਹਾਂਜੀ।
ਤੇ ਇੱਕ ਵਧੀਆ ਗੱਲ ਆ, ਤੁਹਾਨੂੰ ਪਤਾ ਹੀ ਹੈ ਵੀ ਜਦੋਂ ਸ਼ੁਰੂਆਤ ਤਾਂ ਲਗਭਗ ਬੈਠਣ ਬੱਚੇ ਆਉਣ ਵੀ ਲੱਗੇ, ਪੜ੍ਹਨ ਵੀ ਲੱਗੇ।
ਹਾਂਜੀ।
ਤੇ ਹੁਣ ਜਿਵੇਂ ਅੱਜ ਬਾਰਾਂ ਕੁ ਲੱਖ ਰੁਪਏ ਦਾ ਇੱਕ ਬਜਟ ਆ ਜਿਹੜਾ ਅਹ ਇਹਦੇ ਵਾਸਤੇ ਅਹ ਜਿਹੜਾ ਰੱਖਿਆ ਨਗਰ ਕੌਂਸਲ ਨੇ, ਜੋ ਵੀ ਕੰਮ ਹੋਣ ਵਾਲਾ ਉਹ ਕੰਮ ਹੋਊਗਾ।
ਠੀਕ ਹੈ ਜੀ।
ਤੇ ਜੋ ਕਿਤਾਬਾਂ ਕਤੂਬਾਂ ਦੀ ਸੇਵਾ ਉਹ ਵੀ ਅਹ ਬਹੁਤ ਜਿਵੇਂ ਸਾਹਿਤਕਾਰ ਵੀਰ ਆਏ ਸੀ ਉਹਨਾਂ ਨੇ ਕੀਤੀ ਆ ਉਹਦੇ ਵਾਸਤੇ।
ਹਾਂਜੀ।
ਤੇ ਇੱਕ ਵਧੀਆ ਉਪਰਾਲਾ ਜੀ, ਤੁਹਾਨੂੰ ਪਤਾ ਇੱਕ ਸ਼ਹਿਰ ਵਾਸਤੇ ਇੱਕ ਲਾਇਬ੍ਰੇਰੀ ਹੈ ਤੇ ਬਹੁਤ ਯੋਗ ਜਗ੍ਹਾ ਤੇ ਆ, ਬਿਲਕੁਲ ਬੱਸ ਸਟੈਂਡ ਦੇ ਵਿੱਚ ਹੈਗੀ ਆ।
ਹਾਂਜੀ।
ਤੇ ਨਾਲ ਦੀ ਨਾਲ ਜੇ ਆਪਾਂ ਦੇਖਿਆ ਜਾਵੇ ਜਿਹੜੀ ਪਾਰਕ ਦੀ ਅਹ, ਸਹੂਲਤ ਆ, ਆਪਾਂ ਪਾਰਕ ਬਣਾ ਰਹੇ ਆ ਤੇ ਅਹ, ਉਹ ਵੀ ਬਿਲਕੁਲ ਨਜ਼ਦੀਕ ਆ, ਤੇ ਇੱਕ ਵਧੀਆ ਮਾਹੌਲ ਆ ਲਾਇਬ੍ਰੇਰੀ ਵਾਸਤੇ ਜੀ।
ਬਿਲਕੁਲ। ਕਿਤੇ ਨਾ ਕਿਤੇ ਸ਼ਹਿਰ ਵਾਸੀਆਂ ਦੇ ਵਿੱਚ ਇਸ ਮਸਲੇ ਨੂੰ ਲੈ ਕੇ ਖੁਸ਼ੀ ਦਾ ਮਾਹੌਲ ਵੀ ਹੈ ਕਿ ਅੱਗੇ ਤੋਂ ਜੇ ਇਹ ਲਾਇਬ੍ਰੇਰੀ ਦੇ ਵੱਲ ਪੂਰਾ ਧਿਆਨ ਦਿੱਤਾ ਜਾਵੇ ਸਾਹਿਤਕਾਰਾਂ ਵੱਲੋਂ।
ਬਿਲਕੁਲ ਜੀ, ਦੇਖੋ ਰਲ ਕੇ ਹੋਣਾ, ਅਹ, ਤੁਹਾਨੂੰ ਪਤਾ ਹੀ ਹੈ ਇਹਦੇ ਵਾਸਤੇ ਜੇ ਕੰਮ ਕਰਨਾ ਸਾਰਾ ਰਲ ਕੇ ਹੀ ਹੋਣਾ, ਇੱਕ ਟੀਮ ਵਰਕ ਕਹਿ ਲਈਏ। ਹੁਣ ਸਾਹਿਤਕਾਰ ਵੀ ਆਪਣੀ ਭੂਮਿਕਾ ਜੋ ਨਿਭਾਉਣ, ਨਾਲ ਦੀ ਨਾਲ ਬਤੌਰ ਨਗਰ ਕੌਂਸਲ ਜੋ ਆਪਣੀ ਇਹ ਭੂਮਿਕਾ ਉਹ ਨਿਭਾਈ ਜਾਊਗੀ।
ਹਾਂਜੀ।
ਨਾਲ ਨਾਲ ਜੇ ਕਦੇ ਫੰਡ ਦੀ ਲੋੜ ਪੈਂਦੀ ਹੈ ਜਾਂ ਹੋਰ ਕਿਸੇ ਤਰ੍ਹਾਂ ਦੀ ਲੋੜ ਪੈਂਦੀ ਹੈ ਤਾਂ ਨਗਰ ਕੌਂਸਲ ਖੜੀ ਹੈ, ਅਸੀਂ ਮੌਜੂਦਾ ਸਰਕਾਰ ਤੌਰ ਤੇ ਅਸੀਂ ਖੜੇ ਹਾਂ, ਤੇ ਸਾਰੇ ਰਲ ਕੇ ਮੈਨੂੰ ਇਹ ਆ ਵੀ ਜਿਹੜੀ ਇਹ ਦੁਬਾਰਾ ਸ਼ੁਰੂਆਤ ਹੋਈ ਆ ਇਹ ਬਹੁਤ ਅੱਗੇ ਜਾਵੇ ਤੇ ਹਰ ਇੱਕ ਕਿਤਾਬ ਇੱਥੋਂ ਬੱਚਿਆਂ ਨੂੰ ਪੜ੍ਹਨ ਵਾਸਤੇ ਮਿਲੇ ਤੇ ਬੱਚੇ ਇੱਥੇ ਕਿਤਾਬਾਂ ਪੜ੍ਹਨ ਤੇ ਅੱਗੇ ਵਧਣ।
ਇੱਕ ਕੋਚਿੰਗ ਦਾ। ਪ੍ਰਧਾਨ ਜੀ, ਅੱਜ ਸ਼ਬਦ ਲਾਇਬ੍ਰੇਰੀ ਦਾ ਰੈਨੋਵੇਟ ਕਰਨ ਲਈ ਉਦਘਾਟਨ ਕੀਤਾ ਗਿਆ, ਤੇ ਕੀ ਕਹਿਣਾ ਚਾਹੋਗੇ?
ਮੈਂ ਮੁਬਾਰਕਬਾਦ ਦਿੰਦਾ ਬਹੁਤ ਸਾਹਿਤ ਪ੍ਰੇਮੀਆਂ ਨੂੰ, ਜਿਨ੍ਹਾਂ ਨੇ ਕਿ ਸਾਨੂੰ ਸਾਡੇ ਧਿਆਨ ਵਿੱਚ ਲਿਆਂਦਾ, ਔਰ ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਹਲਕਾ ਵਿਧਾਇਕ ਦਾ, ਜਿਨ੍ਹਾਂ ਨੇ ਮੇਰਾ ਖਿਆਲ ਅੱਧ ਬੋਲ ਦੇ ਉੱਤੇ ਮੈਨੂੰ ਇਹ ਕਹਿ ਦਿੱਤਾ ਕਿ ਇਹਨੂੰ ਸਭ ਤੋਂ ਪਹਿਲਾਂ ਇਸ ਮਤੇ ਨੂੰ ਪਾਓ, ਕਿਉਂਕਿ ਕਿਤਾਬਾਂ ਦਾ ਜ਼ਿੰਦਗੀ ਦੇ ਵਿੱਚ ਕਿੱਡੇ ਕਿੱਡੇ ਅਸੀਂ ਅੱਜ ਕੱਲ੍ਹ ਦੇਖ ਰਹੇ ਹਾਂ, ਜਿੱਡੇ ਅਫਸਰ ਬਣੇ ਨੇ, ਜਾਂ ਅਸੀਂ ਵੀ ਆਪਣੀ ਜ਼ਿੰਦਗੀ ਦੇ ਝਾਤ ਮਾਰੀਏ ਤਾਂ ਹਰ ਇੱਕ ਬੰਦੇ ਦੀ ਜ਼ਿੰਦਗੀ ਦੇ ਵੀ ਕਿਤਾਬਾਂ ਦਾ ਜੋ ਸਿਲਸਿਲਾ ਉਹ ਮੇਰਾ ਖਿਆਲ ਨਰਸਰੀ ਤੋਂ ਸ਼ੁਰੂ ਹੋ ਜਾਂਦਾ। ਸੋ ਕਿਤਾਬਾਂ ਮਾਂ-ਬਾਪ ਜਿੰਨਾ ਜਿੰਨਾ ਇੱਕ ਮਾਂ-ਬਾਪ ਹੁੰਦਾ, ਜਿਵੇਂ ਕਿ ਗੁਰੂ ਦੀ ਇੱਜ਼ਤ ਆ, ਤੇ ਕਿਤਾਬਾਂ ਦਾ ਵੀ ਉਨਾ ਹੀ ਜ਼ਿੰਦਗੀ ਯੋਗਦਾਨ ਬਣਦਾ। ਸੋ ਸਮੂਹ ਸ਼ਹਿਰ ਨਿਵਾਸੀਆਂ ਲਈ, ਇਲਾਕਾ ਨਿਵਾਸੀਆਂ ਲਈ ਬਹੁਤ ਖੁਸ਼ੀ ਦੀ ਗੱਲ ਆ, ਬੜਾ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਜੋ ਇਸ ਲਾਇਬ੍ਰੇਰੀ ਨੂੰ ਰੈਨੋਵੇਟ ਵੀ ਕਰਨਾ ਔਰ ਇਹਨੂੰ ਅਸੀਂ ਉੱਘੇ ਸਾਹਿਤਕਾਰ ਦੇ ਨਾਮ ਦੇ ਨਾਲ ਇਹਦਾ ਨਾਮ ਵੀ ਰੱਖਿਆ ਸੁਖਜੀਤ ਸ਼ਬਦ ਲਾਇਬ੍ਰੇਰੀ, ਕਿਉਂਕਿ ਸਾਡੇ ਇਲਾਕੇ ਲਈ ਵੀ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਕਿ ਐਡਾ ਸਾਹਿਤਕਾਰ ਸਾਡੀ ਇਸ ਗੁਰੂ ਦੀ ਨਗਰੀ ਨੇ ਪੈਦਾ ਕੀਤਾ ਸੀ, ਜੋ ਕਿ ਚਲੋ ਕੁਦਰਤ ਨੂੰ ਜਿੰਨੇ ਕੁ ਸਾਹ ਦਿੱਤੇ ਸੀ ਓਨੇ ਕੁ ਸਾਹ ਲੈ ਕੇ ਗਏ ਨੇ, ਪਰ ਇੱਕ ਆਪਣਾ ਨਾਂ ਬਣਾ ਕੇ ਚੱਲ ਗਏ ਨੇ। ਸੋ ਅੱਜ ਬਹੁਤ ਖੁਸ਼ੀ ਦਾ ਦਿਨ ਆ ਤੇ ਮੈਂ ਧੰਨਵਾਦ ਕਰਦਾ ਹਲਕਾ ਵਿਧਾਇਕ ਦਾ, ਜਿਨ੍ਹਾਂ ਨੇ ਕਈ ਵਾਰ ਅਗਲੇ ਨੂੰ ਇਹ ਹੋ ਜਾਂਦਾ ਵੀ ਕੰਮ ਕਰਨ ਵਾਲੇ ਨੂੰ ਅਗਲਾ ਕਹਿੰਦਾ ਪ੍ਰਧਾਨ ਬਹੁਤ ਕੰਮ ਕਰਦਾ। ਪ੍ਰਧਾਨ ਤਾਂ ਕੰਮ ਕਰਦਾ ਜੇ ਪਿੱਛੋਂ ਵਿਧਾਇਕ ਦੀ ਹੱਲਾਸ਼ੇਰੀ ਆ। ਔਰ ਮੈਂ ਇਸ ਗੱਲ ਲਈ ਮਾਣ ਮਹਿਸੂਸ ਕਰਦਾ ਕਿ ਜਿਸ ਵੀ ਕੰਮ ਨੂੰ ਐਮਐਲਏ ਸਾਹਿਬ ਨੂੰ ਇਲਾਕੇ ਦੇ ਕੰਮ ਲਈ ਕਿਹਾ ਤਾਂ ਉਹਨਾਂ ਨੇ ਕਦੇ ਨਾ ਨਹੀਂ ਕੀਤੀ। ਸੋ ਉਹਦਾ ਨਤੀਜਾ ਅੱਜ ਇਹ ਆ ਕਿ ਬਹੁਤ ਥੋੜੇ ਦਿਨਾਂ 'ਚ ਅਸੀਂ ਇਸ ਲਾਇਬ੍ਰੇਰੀ ਨੂੰ ਇੰਨੀ ਕੁ ਸੋਹਣੀ ਬਣਾ ਦਾਂਗੇ ਕਿ ਤੁਸੀਂ ਅਗਲੀ ਵਾਰ ਜਦੋਂ ਸਾਡੇ ਤੋਂ ਬਿਨਾਂ ਵੀ ਇੱਥੇ ਆ ਕੇ ਇਹਨੂੰ ਦੇਖੋਗੇ ਤਾਂ ਤੁਸੀਂ ਮਾਣ ਮਹਿਸੂਸ ਕਰੋਗੇ, ਮਾਛੀਵਾੜਾ ਸਾਹਿਬ 'ਚ ਲਾਇਬ੍ਰੇਰੀ ਬਣ ਚੁੱਕੀ ਹੈ।
ਪ੍ਰਧਾਨ ਜੀ, ਜਿਸ ਤਰ੍ਹਾਂ ਅੱਜ ਦੀ ਪੀੜ੍ਹੀ ਮੋਬਾਈਲਾਂ ਦੇ ਵਿੱਚ ਬਿਜ਼ੀ ਆ, ਤੁਹਾਨੂੰ ਕੀ ਲੱਗਦਾ ਹੈ ਲਾਇਬ੍ਰੇਰੀ ਬਣਨ ਨਾਲ ਨੌਜਵਾਨ ਪੀੜ੍ਹੀ ਕਿਤਾਬਾਂ ਪ੍ਰਤੀ ਰੁਚੀ ਦਿਖਾਏਗੀ ਜਾਂ ਕਿਸ ਤਰ੍ਹਾਂ?
ਰੁਚੀ ਦਿਖਾਉਣ ਵਾਲੀ ਜਿਹੜੀ ਗੱਲ ਆ ਦੀਪਕ ਜੀ, ਮੈਂ ਇਹ ਮੰਨਦਾ ਕਿ ਪਿੰਡਾਂ ਤੋਂ ਬਹੁਤ ਬੱਚੇ ਆਉਂਦੇ ਨੇ ਉਰੇ, ਕਿਉਂਕਿ ਹਰ ਬੰਦਾ ਘਰੋਂ ਸੌਖਾ ਨਹੀਂ। ਸੋ ਕੁਝ ਐਸੇ ਵੀ ਨੇ ਪਰਿਵਾਰ ਕਿ ਜਿਨ੍ਹਾਂ ਨੂੰ ਅੱਗੇ ਕੋਚਿੰਗ ਲੈਣ ਵਿੱਚ ਦਿੱਕਤ ਆਉਂਦੀ ਆ। ਸੋ ਮੈਂ ਇਹ ਮੰਨਦਾ ਕਿ ਲੋੜਵੰਦਾਂ ਲਈ, ਜਿਨ੍ਹਾਂ ਨੇ ਪੜ੍ਹ ਕੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨਾ, ਉਹਨਾਂ ਲਈ ਇਹ ਰਾਮ ਰਾਮਬਾਗ ਸਾਬਤ ਸਾਬਤ ਹੋਊਗਾ, ਕਿਉਂਕਿ ਉਰੇ ਆ ਕੇ ਉਹਨਾਂ ਨੂੰ ਕਿਤਾਬਾਂ ਵੀ ਮੁਹੱਈਆ ਕਰਾਵਾਂਗੇ, ਕੋਚਿੰਗ ਵੀ ਮੁਹੱਈਆ ਕਰਾਵਾਂਗੇ, ਇੱਥੇ ਏਸੀ ਲੱਗਣੇ ਆ, ਵਾਤਾਵਰਨ ਵੀ ਉਸੇ ਤਰ੍ਹਾਂ ਦਾ ਬਣਾਵਾਂਗੇ। ਸੋ ਮੈਨੂੰ ਇਹ ਲੱਗਦਾ ਕਿ ਬਹੁਤ ਵੱਡਾ ਉਪਰਾਲਾ ਹੋਊਗਾ ਇਹ।
ਕਿੰਨੀ ਕੁ ਲਾਗਤ ਦੇ ਨਾਲ ਇਹ ਤਿਆਰ ਹੋਣ ਜਾਣੀ ਹੈ?
ਬਾਰਾਂ ਲੱਖ ਰੁਪਈਆ ਫਿਲਹਾਲ ਲਗਾਇਆ ਜੀ, ਜੇ ਪੰਜ ਸੱਤ ਦਸ ਲੱਖ ਦੀ ਲੋੜ ਪਈ ਤਾਂ ਮੈਂ ਇਸ ਗੱਲ ਦਾ ਵਾਅਦਾ ਕਰਦਾ ਅਸੀਂ ਬਿਲਕੁਲ ਇਹਦੇ ਤੇ ਲਗਾਵਾਂਗੇ, ਕਿਉਂਕਿ ਇਹ ਇੱਕ ਗਹਿਣਾ ਵਾ ਸਾਡੇ ਲਈ, ਇਹ ਇੱਕ ਹੀਰਾ ਵਾ। ਸੋ ਹੀਰੇ ਦੀ ਸੰਭਾਲ ਜਿੰਨੀ ਕਰ ਲਈ ਉਨੀ ਘੱਟ ਹੈ।
ਤੁਸੀਂ ਕੋਚਿੰਗ ਦੀ ਗੱਲ ਕੀਤੀ ਹੈ, ਕਿਸ ਤਰ੍ਹਾਂ ਦੀ ਕੋਚਿੰਗ ਪ੍ਰੋਵਾਈਡ ਕਰਵਾਓ?
ਕੋਚਿੰਗ ਇੱਥੇ ਪ੍ਰੋਵਾਈਡ ਕਰਾਂਗੇ ਜੀ ਆਈਏਐਸ, ਪੀਸੀਐਸ ਬੱਚਿਆਂ ਲਈ, ਔਰ ਨਗਰ ਕੌਂਸਲ ਆਪਣੇ ਤੌਰ ਤੇ ਵੀ ਟੀਚਰ ਰੱਖੂਗੀ। ਅਗਰ ਉਸ 'ਚ ਕੋਈ ਤਕਨੀਕੀ ਜਾਂ ਕੋਈ ਦਿੱਕਤ ਆਈ ਤਾਂ ਮੈਂ ਆਪਣੇ ਵੱਲੋਂ ਇੱਕ ਸ਼ਹਿਰ ਦਾ ਪ੍ਰਧਾਨ ਹੋਣ ਦੇ ਨਾਤੇ, ਇੱਕ ਸੇਵਾਦਾਰ ਹੋਣ ਦੇ ਨਾਤੇ, ਤੇ ਮੈਂ ਆਪਦੇ ਵੱਲੋਂ ਉਰੇ ਟੀਚਰ ਮੁਹੱਈਆ ਕਰਵਾਉਂਗਾ ਜੀ।
ਅੰਮ੍ਰਿਤਪਾਲ ਜੀ, ਮਾਛੀਵਾੜਾ ਦੇ ਵਿੱਚ ਅੱਜ ਸ਼ਬਦ ਲਾਇਬ੍ਰੇਰੀ ਸੀ ਜਿਹੜੀ, ਉਹਨੂੰ ਰੈਨੋਵੇਟ ਕਰਨ ਲਈ ਉਪਰਾਲਾ ਕੀਤਾ ਗਿਆ ਨਗਰ ਕੌਂਸਲ ਵੱਲੋਂ, ਜਿਹਦਾ ਅੱਜ ਉਦਘਾਟਨੀ ਸਮਾਰੋਹ ਸੀ ਤੇ ਤੁਹਾਡੇ ਵੱਲੋਂ ਹੀ ਇਹ ਮੁੱਦਾ ਪਹਿਲ ਦੇ ਆਧਾਰ ਤੇ ਚਲਾਇਆ ਗਿਆ ਸੀ, ਉਠਾਇਆ ਗਿਆ ਸੀ ਤੇ ਨਗਰ ਕੌਂਸਲ ਪ੍ਰਧਾਨ ਨੇ ਬਹੁਤ ਹੀ ਜਲਦ ਨੋਟਿਸ ਲੈ ਕੇ ਇਹਨੂੰ ਅਹ, ਅਮਲੀ ਜਾਮਾ ਪਹਿਨਾਇਆ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਅ, ਨਗਰ ਕੌਂਸਲ ਪ੍ਰਧਾਨ ਮੋਹਿਤ ਕੁੰਦਰਾ ਜੀ ਦਾ ਔਰ ਸਾਡੇ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਦਾ ਬਹੁਤ ਧੰਨਵਾਦੀ ਹਾਂ, ਅ, ਜਿਨ੍ਹਾਂ ਨੇ ਇਸ ਜਿਹੜੀ ਆਵਾਜ਼ ਉਠਾਈ ਹੋਈ ਨੂੰ ਚੰਗੇ ਅ, ਦਿਲ ਦੇ ਨਾਲ ਸੁਣਿਆ ਔਰ ਇਹਦੇ ਬਾਰੇ ਉਹਨਾਂ ਨੇ ਉਪਰਾਲਾ ਵੀ ਕੀਤਾ। ਤੇ ਜਿਵੇਂ ਤੁਹਾਨੂੰ ਹੁਣੇ-ਹੁਣੇ ਪ੍ਰਧਾਨ ਜੀ ਹੋਰਾਂ ਨੇ ਵੀ ਦੱਸਿਆ ਕਿ ਬਾਰਾਂ ਲੱਖ ਰੁਪਏ ਦੀ ਜਿਹੜੀ ਗ੍ਰਾਂਟ ਹੈ ਉਹ ਜਾਰੀ ਹੋ ਚੁੱਕੀ ਹੈ। ਜਿਸ ਲਾਇਬ੍ਰੇਰੀ ਦੇ ਕਮਰੇ ਦੇ ਵਿੱਚ ਆਪਾਂ ਖੜੇ ਹੈਗੇ ਆ, ਇਸ ਨੂੰ ਬਹੁਤ ਵਧੀਆ ਦਿੱਖ ਜਿਹੜੀ ਹੈਗੀ ਆ ਉਹ ਦਿੱਤੀ ਜਾਣੀ ਆ। ਡਾਊਨ ਸੀਲਿੰਗ ਵਗੈਰਾ, ਪੱਖੇ ਵਗੈਰਾ, ਏਸੀ ਵਗੈਰਾ, ਸੀਸੀਟੀਵੀ ਕੈਮਰੇ ਔਰ ਇੱਥੋਂ ਤੱਕ ਕਿ ਪ੍ਰਧਾਨ ਜੀ ਨੇ ਇਹ ਵੀ ਦੱਸਿਆ ਕਿ ਨਾਲ ਵਾਲਾ ਜਿਹੜਾ ਰੂਮ ਹੈਗਾ ਲਾਇਬ੍ਰੇਰੀ ਦਾ, ਉਹਦੇ ਵਿੱਚ ਵੀ ਪ੍ਰੋਜੈਕਟਰ ਵਗੈਰਾ ਲਗਾਏ ਜਾਣਗੇ, ਜਿਹਦੇ ਵਿੱਚ ਆਈਏਐਸ, ਪੀਸੀਐਸ ਜਾਂ ਹੋਰ ਉਚੇਰੀ ਪੜ੍ਹਾਈ ਕਰਨ ਲਈ ਜਿਹੜੇ ਬੱਚਿਆਂ ਨੂੰ ਜ਼ਰੂਰਤ ਆ, ਉਹਨਾਂ ਲਈ ਕਿਤਾਬਾਂ ਵਗੈਰਾ ਔਰ ਲੈਕਚਰ ਵਗੈਰਾ ਜਿਹੜੇ ਨੇ ਉਹ ਮੁਹੱਈਆ ਕਰਵਾਏ ਜਾਣਗੇ।
ਅੰਮ੍ਰਿਤਪਾਲ ਜੀ, ਜਿਸ ਤਰ੍ਹਾਂ ਬੱਚੇ ਅੱਜ ਕੱਲ੍ਹ, ਮੈਂ ਪ੍ਰਧਾਨ ਜੀ ਨਾਲ ਵੀ ਇਹ ਕੁਐਸਚਨ ਕੀਤਾ ਸੀ, ਜਿਸ ਤਰ੍ਹਾਂ ਬੱਚੇ ਮੋਬਾਈਲਾਂ ਨੂੰ ਜ਼ਿਆਦਾ ਮੋਬਾਈਲਾਂ ਦੇ ਵਿੱਚ ਜ਼ਿਆਦਾ ਰੁਚੀ ਦਿਖਾ ਰਹੇ ਨੇ, ਤੁਹਾਨੂੰ ਲੱਗਦਾ ਵੀ ਉਹ ਕਿਤਾਬੀ ਕਿਤਾਬਾਂ ਪ੍ਰਤੀ ਵੀ ਰੁਚੀ ਦਿਖਾਉਣ?
ਦੇਖੋ, ਮੈਂ ਤੁਹਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਮਾਪਿਆਂ ਨੂੰ ਅਪੀਲ ਕਰਨੀ ਚਾਹੂੰਗਾ, ਇਹ ਲਾਇਬ੍ਰੇਰੀ ਹੀ ਇੱਕ ਐਸਾ ਜ਼ਰੀਆ ਹੈ ਜਿਹੜਾ ਤੁਹਾਡੇ ਬੱਚਿਆਂ ਨੂੰ ਮੋਬਾਈਲਾਂ ਦੇ ਇਸ ਕੋਹੜ ਤੋਂ ਬਚਾ ਸਕਦੀ ਹੈ, ਕਿਉਂਕਿ ਜੇਕਰ ਅਸੀਂ ਬੱਚਿਆਂ ਨੂੰ ਕਿਤਾਬਾਂ ਹੱਥਾਂ ਦੇ ਵਿੱਚ ਫੜਾਵਾਂਗੇ ਤਾਂ ਅਸੀਂ ਮੋਬਾਈਲ ਦਾ ਪਹਿਲਾਂ ਉਹਨਾਂ ਨੂੰ ਬਦਲ ਤਾਂ ਦਈਏ ਨਾ, ਬੱਚਿਆਂ ਦੇ ਅੰਦਰ ਰੁਚੀ ਪੈਦਾ ਕਰੀਏ। ਜਦੋਂ ਲਾਇਬ੍ਰੇਰੀਆਂ ਹੋਣਗੀਆਂ, ਮੈਂ ਤਾਂ ਕਹਿੰਦਾ ਇਹ ਲਾਇਬ੍ਰੇਰੀ ਮਾਛੀਵਾੜਾ ਸਾਹਿਬ ਨਹੀਂ, ਇਕੱਲੇ ਇਕੱਲੇ ਪਿੰਡ ਪਿੰਡ ਹੋਣੀ ਚਾਹੀਦੀ ਆ। ਔਰ ਅਗਰ ਪਿੰਡ ਪਿੰਡ ਦੇ ਵਿੱਚ ਲਾਇਬ੍ਰੇਰੀ ਹੋਊਗੀ ਤਾਂ ਬੱਚਿਆਂ ਨੂੰ ਜਾਗਰੂਕਤਾ ਮਿਲੇਗੀ, ਪੜ੍ਹਨਗੇ ਤੇ ਉਹ ਜਦੋਂ ਪੜ੍ਹਨਗੇ ਤਾਂ ਉਹਨਾਂ ਨੂੰ ਅਗਿਆਨਤਾ ਚੋਂ ਬਾਹਰ ਨਿਕਲ ਕੇ ਗਿਆਨ ਦੇ ਦੀਵੇ ਜਲਣਗੇ, ਫਿਰ ਆਪਣੇ ਆਪ ਹੀ ਉਹ ਮੋਬਾਈਲ ਦੇ ਕਲਚਰ ਚੋਂ ਵੀ ਬਾਹਰ ਨਿਕਲਣਗੇ ਤੇ ਨਸ਼ਿਆਂ ਦੇ ਕਲਚਰ ਚੋਂ ਵੀ ਬਾਹਰ ਜਾਣਗੇ ਜੀ।
ਅੰਮ੍ਰਿਤਪਾਲ, ਇਹ ਦੱਸੋ ਕਿ ਜਦੋਂ ਇਹ ਲਾਇਬ੍ਰੇਰੀ ਜਿਹੜੀ ਸਾਈਟ ਹੈ ਜੀ, ਇਹ ਮਤਲਬ ਡੈਜ਼ਰਟਿਡ ਸਟੇਟ ਦੇ ਵਿੱਚ ਸੀ, ਤੁਹਾਨੂੰ ਇਹ ਕਿਸ ਤਰ੍ਹਾਂ ਮਤਲਬ ਅਹ, ਯਾਦ ਆ ਗਿਆ ਕਿ ਇਹ ਲਾਇਬ੍ਰੇਰੀ ਨੂੰ ਰਿਵਾਈਵ ਕਰਨਾ ਚਾਹੀਦਾ, ਜਦਕਿ ਜਿੰਨੇ ਵੀ ਇੱਥੇ ਕੋਈ ਰਾਈਟਰ ਵਗੈਰਾ ਸੀ ਜਾਂ ਕੋਈ ਇੰਟੈਲੈਕਚੁਅਲ ਬੰਦੇ ਸੀਗੇ, ਉਹਨਾਂ ਨੇ ਕਦੇ ਇਸ ਚੀਜ਼ ਨੂੰ ਮਤਲਬ ਨਹੀਂ ਗੌਰਿਆ ਹੈਗਾ ਕਿ ਲੰਬੇ ਸਮੇਂ ਤੋਂ ਇਹ ਡੈਜ਼ਰਟਿਡ ਸਟੇਟ ਵਿੱਚ ਇਹ ਲਾਇਬ੍ਰੇਰੀ ਪਈ ਸੀ? ਇਹਦੇ ਬਾਰੇ ਤੁਹਾਨੂੰ ਕਿਵੇਂ ਪਤਾ?
ਦੇਖੋ ਜੀ, ਜਦੋਂ ਸੁਖਜੀਤ ਜੀ ਇਸ ਫਾਨੀ ਸੰਸਾਰ ਨੂੰ ਛੱਡ ਕੇ ਗਏ, ਉਹਨਾਂ ਦੇ ਭੋਗ ਦੇ ਉੱਤੇ ਵੀ ਜਿਹੜਾ ਬਹੁਤ ਸਾਰੇ ਨਾਮੀ ਵਿਦਵਾਨ ਪਹੁੰਚੇ ਸਨ, ਸਭ ਨੇ ਆਪੋ ਆਪਣੇ ਵਿਚਾਰ ਰੱਖੇ। ਮੈਂ ਉਸ ਪੰਡਾਲ ਦੇ ਵਿੱਚ ਬੈਠਾ ਸੀ ਤੇ ਪੰਡਾਲ ਦੇ ਵਿੱਚ ਬੈਠਾ ਸੋਚ ਰਿਹਾ ਸੀਗਾ ਕਿ ਇਹ ਸਿਰਫ ਸ਼ਬਦਾਂ ਦੇ ਨਾਲ ਹੀ ਸਾਰੇ ਗੱਲਾਂ ਕਰਨ ਵਾਲੇ ਨੇ, ਰਿਐਲਿਟੀ ਦੇ ਵਿੱਚ ਕੋਈ ਵੀ ਗੱਲਾਂ ਕਰਨ ਵਾਲਾ ਮੈਨੂੰ ਨਜ਼ਰ ਨਹੀਂ ਸੀ ਆ ਰਿਹਾ। ਮੈਨੂੰ ਪਤਾ ਸੀ ਕਿ ਇਹ ਲਾਇਬ੍ਰੇਰੀ ਸੁਖਜੀਤ ਜੀ ਨੇ ਬਣਾਈ ਹੋਈ ਹੈ, ਮੈਨੂੰ ਪਤਾ ਸੀ ਕਿ ਬੱਸ ਸਟੈਂਡ ਦੇ ਵਿੱਚ ਲਾਇਬ੍ਰੇਰੀ ਹੈ। ਕੁਦਰਤੀ ਮੈਂ ਬੱਸ ਸਟੈਂਡ ਦੇ ਕਿਸੇ ਹੋਰ ਕੰਮ ਦੇ ਵਾਸਤੇ ਆਇਆ ਸੀ ਇੱਥੇ ਫੋਟੋ ਖਿੱਚਣ ਵਾਸਤੇ, ਤੇ ਜਦੋਂ ਲਾਇਬ੍ਰੇਰੀ ਵਾਲੇ ਪਾਰਟ ਦੇ ਵਿੱਚ ਵੜੇ ਤਾਂ ਇਹ ਲੌਕ ਲੱਗੇ ਹੋਏ ਸੀ, ਤਾਂ ਮੈਂ ਜਿਹੜੀ ਇਹ ਵਿੰਡੋ ਹੈ ਉਹਦੇ ਰਾਹੀਂ ਫਿਰ ਮੈਂ ਫੋਟੋਆਂ ਖਿੱਚ ਕੇ ਤਾਂ ਫਿਰ ਮੈਂ ਆਪਣੀ ਖੁੰਡ ਚਰਚਾ ਦੇ ਜ਼ਰੀਏ ਆਪਣਾ ਇਹ ਮੁੱਦਾ ਉਜਾਗਰ ਕੀਤਾ, ਜਿਹਨੂੰ ਬਹੁਤ ਸਾਰੇ ਲੋਕਾਂ ਨੂੰ ਤਾਂ ਚੁਭਣ ਮਹਿਸੂਸ ਹੋਈ ਆ, ਜਿਹਦੇ ਵਿੱਚ ਮੈਂ ਕਹਿ ਰਿਹਾ ਮੈਨੂੰ ਕੋਈ ਡਰ ਨਹੀਂ ਕਿਸੇ ਨੂੰ ਕਹਿਣ ਦੇ ਵਿੱਚ। ਉਹ ਹੈਗੇ ਨੇ ਜਿਹੜੇ ਇੱਥੋਂ ਦੇ ਸਥਾਨਕ ਲੇਖਕ, ਆਪਣੇ ਆਪ ਨੂੰ ਵੱਡੇ ਵਿਦਵਾਨ ਕਹਾਉਣ ਵਾਲੇ। ਮੈਂ ਤਾਂ ਉਹਨਾਂ ਨੂੰ ਕਹਿਣਾ ਕਿ ਉਹਨਾਂ ਨੂੰ ਸ਼ਬਦਾਂ ਦਾ ਗਿਆਨ ਹੀ ਨਹੀਂ, ਉਹਨਾਂ ਨੂੰ ਸ਼ਬਦਾਂ ਦੀ ਸਮਝ ਹੀ ਨਹੀਂ। ਇਹ ਸਾਨੂੰ ਸ਼ਬਦ ਸਿਖਾਉਣਗੇ? ਇਹ ਸਾਨੂੰ ਸ਼ਬਦਾਂ ਨਾਲ, ਕਿਤਾਬਾਂ ਨਾਲ ਪਿਆਰ ਕਰਨਾ ਸਿਖਾਉਣਗੇ? ਉਹਨਾਂ ਨੇ ਤਾਂ ਇਸ ਲਾਇਬ੍ਰੇਰੀ ਦਾ ਬੇੜਾ ਗਰਕ ਕੀਤਾ। ਤੇ ਅੱਜ ਵੀ ਤੁਸੀਂ ਦੇਖ ਰਹੇ ਹੋ ਕਿ ਅੱਜ ਐਡਾ ਵੱਡਾ ਸਮਾਗਮ ਅਗਰ ਸ਼ਬਦ ਲਾਇਬ੍ਰੇਰੀ ਦਾ ਹੋ ਰਿਹਾ, ਅੱਜ ਸਥਾਨਕ ਲੇਖਕ ਨੇ ਜਿਹੜੇ ਆਪਣੇ ਆਪ ਨੂੰ ਵੱਡੇ ਕੱਦਕਾਰ ਕਹਾਉਣ ਵਾਲੇ, ਅੱਜ ਇੱਥੇ ਸ਼ਾਮਲ ਨਹੀਂ ਹੈਗੇ ਉਹ। ਇਹ ਗੱਲਾਂ ਤੁਹਾਨੂੰ ਇੱਥੋਂ ਸਮਝ ਜਾਣੀਆਂ ਚਾਹੀਦੀਆਂ ਨੇ ਕਿ ਇਹ ਲੋਕ ਵੀ ਰਾਜਨੀਤੀ ਹੀ ਕਰਦੇ ਨੇ ਬਾਕੀਆਂ ਵਾਂਗ। ਜੇ ਤੁਸੀਂ ਕਹਿੰਦੇ ਹੋ ਨਾ ਕਿ ਪੋਲੀਟੀਸ਼ੀਅਨ ਬਦਨਾਮ ਨੇ, ਪੋਲੀਟੀਸ਼ੀਅਨ ਇਕੱਲੇ ਬਦਨਾਮ ਨਹੀਂ ਹੈਗੇ, ਇਹ ਵੀ ਉਹੀ ਨੇ ਸਾਰੇ, ਕਿਉਂਕਿ ਉਹ ਲੇਖਕ ਇੱਕ ਦੂਜੇ ਲੇਖਕ ਦੀਆਂ ਲੱਤਾਂ ਖਿੱਚਣੀਆਂ, ਬਾਹਾਂ ਖਿੱਚਣੀਆਂ, ਇਹਨਾਂ ਨੂੰ ਇਹੀ ਆਉਂਦੀਆਂ ਨੇ, ਇਸ ਤੋਂ ਵੱਧ ਨਹੀਂ ਆਉਂਦੀਆਂ। ਤਾਂ ਮੈਨੂੰ ਸਰ ਦਰਦ ਜਾਗਿਆ ਸੀ ਤੇ ਮੈਂ ਇਹਨੂੰ ਮਤਲਬ ਕਿ ਮੁੱਦਾ ਚੁੱਕਿਆ, ਤੇ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਪ੍ਰਧਾਨ ਜੀ ਮੋਹਿਤ ਕੁੰਦਰਾ ਜੀ ਔਰ ਐਮਐਲਏ ਸਾਹਿਬ ਸਾਡੇ ਜਗਤਾਰ ਦਿਆਲਪੁਰਾ ਜੀ ਨੇ ਇਹਨੂੰ ਗੰਭੀਰਤਾ ਨਾਲ ਲਿਆ।